ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਲੋਕੇ ਪਹੁੰਚ ਚੁੱਕੇ ਆ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਤੇ ਇਸ ਘਰ ਤੋਂ ਆਪਾਂ ਪਹਿਲੀ ਵੀਡੀਓ ਬਣਾ ਲਏ, ਕੋਈ ਵਪਾਰ ਨਹੀਂ ਕਰਦੇ, ਪਰ ਬਾਈ ਨੇ ਜਿਹੜੇ ਪਸ਼ੂ ਸਾਂਭੇ ਬੜੇ ਸ਼ੌਕ ਨਾਲ ਸਾਂਭੇ ਆ ਤੇ ਵਿੱਚੋਂ ਇਹਨਾਂ ਪਸ਼ੂ ਸੇਲ ਆ ਤੇ ਹੈ ਤਾਂ ਚਾਰ ਪੰਜ ਨਗ ਹੀ ਆ, ਪਰ ਕੁਆਲਿਟੀ ਆ ਪਸ਼ੂਆਂ ਦੇ। ਤੇ ਆਓ ਹੁਣ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ, ਬਹੁਤ ਬਹੁਤ ਤੁਹਾਡਾ ਬਾਈ ਸਵਾਗਤ ਆ ਸਾਡੇ ਘਰੇ ਆਉਣ ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਰੂਹ ਖੁਸ਼ ਹੋ ਗਈ ਬਾਈ ਜੀ ਪਸ਼ੂ ਨੂੰ ਵੇਖ ਕੇ ਵੇਖ।
ਹਾਂਜੀ ਬਾਈ ਜੀ, ਹੈਗੇ ਆਪਣੇ ਕੋਲ ਬਾਈ ਜੀ ਦੋ ਹੀ ਆ ਬਸ, ਇੱਕ ਇਹਨਾਂ ਦੀ ਉਹ ਮੱਝ ਆ ਤੇ ਇੱਕ ਆ ਕੱਟਾ ਵਾ, ਇੱਕ ਗਾਂ ਵਾ ਤੇ ਇੱਕ ਆ ਵੱਛੀ ਆ ਜੀ।
ਹਾਂਜੀ ਹਾਂਜੀ। ਠੀਕ ਆ।
ਤੇ ਇਹ ਕੱਟਾ ਆਪਣਾ ਸੇਲ ਆ ਜੀ।
ਅੱਛਾ, ਇਕੱਲਾ ਕੱਟਾ ਹੀ ਸੇਲ ਆ?
ਹਾਂਜੀ, ਇਕੱਲਾ ਕੱਟਾ ਸੇਲ ਆ ਜੀ।
ਠੀਕ ਆ।
ਹੋਰ ਕੋਈ ਵੀ ਜਾਨਵਰ ਨਹੀਂ ਸੇਲ।
ਅੱਜ ਹੋਰ ਕੋਈ ਨਹੀਂ। ਚਲੋ ਡਿਟੇਲ ਜ਼ਰੂਰ ਪੁੱਛਾਂਗੇ ਇਹਨਾਂ ਦੀ।
ਹਾਂਜੀ ਹਾਂਜੀ
ਤੇ ਬਾਈ ਜੀ, ਆਹ ਮੱਝ ਦਾ ਬੱਚਾ ਜੀ ਇਹ?
ਹਾਂਜੀ, ਇਸ ਮੱਝ ਦਾ ਬੱਚਾ ਜੀ।
ਇਹ ਕਿਹੜੇ ਮਾਲੀ ਦੀ ਹੈ ਜੀ? ਆਜੋ ਇੱਧਰ ਆਜੋ।
ਇਹ ਬਾਈ ਜੀ ਹੈਗੀ ਆ ਅਰਜਨ ਘੁੰਗੜ ਦੀ ਧੀ ਹੈ ਜੀ।
ਅੱਛਾ, ਅਰਜਨ ਘੁੰਗੜ ਦੀ ਆ।
ਹਾਂਜੀ, ਅਰਜਨ ਘੁੰਗੜ ਦੀ ਹੈ ਜੀ।
ਠੀਕ ਆ। ਤੇ ਉਹਨਾਂ ਦੇ ਘਰੋਂ ਲੈ ਕੇ ਆਂਦੀ ਸੀ ਤੁਸੀਂ?
ਨਹੀਂ, ਇਹ ਅਸੀਂ ਮੱਝ ਲਿਆਂਦੀ ਸੀ, ਉਹਦੇ ਮਗਰ ਆਈ ਸੀ ਜੀ।
ਅੱਛਾ, ਉਹਦੇ ਮਗਰ ਆਈ ਸੀ।
ਹਾਂਜੀ, ਉਹਦੇ ਮਗਰ ਕੱਟੀ ਆਈ ਸੀ।
ਕੱਟੀ ਕੱਟੀ ਆਈ ਸੀ।
ਹਾਂਜੀ, ਉਹਦੇ ਮਗਰ ਕੱਟੀ ਆਈ ਸੀ।
ਠੀਕ ਆ। ਇਹ ਹੁਣ ਪਹਿਲਾ ਸੂਆ ਸੂਈ ਆ?
ਨਹੀਂ, ਇਹ ਦੂਸਰਾ ਸੂਆ ਜੀ।
ਦੂਸਰਾ ਸੂਈ ਆ। ਇਹ ਪਹਿਲੇ ਸੂਏ ਦਾ ਆ ਗਿਆ।
ਹਾਂਜੀ, ਦੂਸਰਾ। ਹਾਂਜੀ, ਇਹ ਪਹਿਲੇ ਸੂਏ ਦਾ ਜੀ।
ਤੇ ਕਿੰਨਾ ਦੁੱਧ ਕੀਤਾ ਜੀ ਇਹਨੇ ਪਹਿਲੇ ਸੂਏ?
ਇਹਨੇ 17 ਕਿਲੋ ਆਪਣੇ ਕੋਲ, 17 18 ਕਿਲੋ ਆਪਾਂ ਚੋਂਦੇ ਰਹੇ ਜੀ ਘਰੇ।
ਨਹੀਂ, ਬਹੁਤ ਮੈਂਹ ਵੀ ਬਹੁਤ ਚੰਗੀ ਹੈ ਬਾਈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਕਿੰਨੇ ਟਾਈਮ ਦੀ ਇਹ ਸੂਈ ਹੋਊਗੀ ਜੀ?
ਇਹਨੂੰ ਸੂਈ ਨੂੰ ਹੋ ਗਏ 7-8 ਮਹੀਨੇ ਹੋ ਗਏ।
ਤੇ ਬੱਚਾ ਨਹੀਂ ਫਿਰ ਐਤਕੀ?
ਨਹੀਂ, ਬੱਚੇ ਦੀ ਮੌਤ ਹੋ ਗਈ ਸੀ, ਕੱਟੀ ਕੱਟੀ ਦਿੱਤੀ ਸੀ, ਕੱਟੀ ਦੀ ਮੌਤ ਹੋ ਗਈ।
ਅੱਛਾ, ਬੱਚੇ ਮੌਤ। ਤੇ ਬਾਈ ਜੀ, ਹੁਣ ਦੁੱਧ ਕਿੰਨਾ?
ਹੁਣ ਇਹਦੇ ਥੱਲੇ 12 ਕਿਲੋ ਹੈਗਾ ਜੀ।
12 ਕਿਲੋ।
ਹਾਂਜੀ ਹਾਂਜੀ।
ਮੈਂ ਕੁਆਲਿਟੀ ਬਹੁਤ ਹੈ ਨਾ ਜੀ।
ਤੇ ਜਿਹੜਾ ਕੱਟਾ ਜੀ, ਇਹ ਹੈਗਾ ਤੂਫਾਨ ਕੁੰਗੜ ਦਾ ਜੀ।
ਤੇ ਹਾਂਜੀ, ਤੂਫਾਨ, ਇਹ ਉਹਨਾਂ ਦੇ ਮਾਲੀ ਆ?
ਹਾਂਜੀ, ਉਹਨਾਂ ਦੇ ਕੋਲ ਹੀ ਆ ਮਾਲੀ ਤੂਫਾਨ ਕੁੰਗੜ, ਇਹ ਉਹਦਾ ਬੱਚਾ ਜੀ।
ਤੇ ਇਹ ਰਾਜ ਖੀਰਾ ਹੀ ਹੋਣਾ ਜੀ, ਹਨਾ?
ਹਾਂ, ਇੱਕ ਦੰਦ ਸਿੱਟ ਗਿਆ ਜੀ ਕੱਲ।
ਠੀਕ ਆ, ਕੱਲ ਸੁੱਟ ਗਿਆ ਕਿਤੇ।
ਹਾਂਜੀ ਹਾਂਜੀ। ਇਹ 23 ਮਹੀਨੇ ਉਮਰ ਹੈ ਜੀ ਇਹਦੀ।
23 ਮਹੀਨੇ ਉਮਰ ਆ।
ਹਾਂਜੀ
ਬਸ ਸਮਝ ਲਓ ਫਿਰ ਹੋ ਹੀ ਗਿਆ, ਦੋਂਦਾ ਹੋਣ ਵਾਲਾ ਹੀ ਆ।
ਹਾਂਜੀ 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 ਹਾਂ ਹਾਂਜੀ ਬਾਈ ਜੀ।
ਤੇ ਖੋਲੀ ਬਾਈ ਜੀ ਫਿਰ ਆਪਾਂ ਇਹਨੂੰ? ਚੰਗਾ ਪਾਲਿਆ ਪੂਲਿਆ ਫਿਰ ਹੈ ਜੀ। ਲਓ ਜੀ, ਦੇਖੋ ਸੋਹਣਾ ਕੱਟਾ ਪਰ ਰਿਕਾਰਡ ਵਾਲਾ, ਮਾਂ ਵੀ ਚੰਗੀ ਗਾ, ਦਾਦੀ ਪੜਦਾਦੀ ਸਾਰਾ ਕੁਝ ਚੰਗਾ। ਤੋਰੋ, ਆ ਵੇਖੋ ਜੀ, ਕੱਦ ਕਾਠ ਬਾਈ ਜੀ ਫਿਰ ਤਾਂ ਪੂਰਾ ਕਰੂ ਹਜੇ।
ਹਾਂਜੀ, ਕੱਦ
ਹਾਂ, ਹਜੇ ਤਾਂ ਬੱਚਾ ਹੀ ਆ ਸਮਝ ਲਓ। ਆ ਜਾਓ, ਲਿਆਓ, ਘੁਮਾ ਲਿਆਓ। ਠੀਕ ਆ, ਬਸ ਲੈ ਚਲੋ। ਮਾਲ ਬਿਲਕੁਲ ਜੈਡ ਬਲੈਕ ਹੀ ਆ ਗਿਆ ਨਾ ਜੀ।
ਹਾਂਜੀ, ਜੈਡ ਬਲੈਕ ਹੈ ਜੀ।
ਹਾਂਜੀ, ਕੀਮਤ ਬਾਈ ਜੀ ਫਿਰ ਇਹਦੀ?
ਕੀਮਤ ਇਹਦੀ ਬਾਈ 52,000 ਹੈ।
52,000।
ਹਾਂਜੀ ਹਾਂਜੀ, ਉਹ ਮਾਨਤਾਨ ਕਰ ਦਿਆਂਗੇ।
ਹੋ ਜਾਊਗਾ ਮੁੱਕੇ ਮਾਨ ਤਾਂ। ਚਲੋ, ਤੇ ਬਾਈ ਜੀ ਆਹ ਵੱਛੀ ਫਿਰ ਕਿਹੜੇ ਦੀ ਹੈਗੀ?
ਇਹ ਵੱਛੀ ABS ਦਾ ਬੱਬਰ ਜੀ ਜਿਹੜਾ।
ਅੱਛਾ, ABS ਦਾ ਬੱਬਰ।
ਹਾਂਜੀ, ਇਹ 3.5 ਮਹੀਨੇ ਦੀ ਹੈ ਜੀ।
ਇਹ ਕਿੰਨੇ ਟਾਈਮ ਦੀ ਹੋ ਗਈ ਜੀ? ਅੱਛਾ, 3.5 ਮਹੀਨੇ ਦੀ ਹੋ ਗਈ ਹੈ।
ਹਾਂਜੀ
ਠੀਕ ਆ। ਦੁੱਧ ਚੰਗਾ ਪਿਆ ਹੈ ਜੀ।
ਹਾਂਜੀ, ਦੁੱਧ ਇਹਨੂੰ ਛੱਡਦੇ ਆਂ ਜੀ ਪੂਰਾ ਦੇਸੀ।
ਨਹੀਂ, ਵੱਛੀ ਬਹੁਤ ਚੰਗੀ ਹੈ ਜੀ।
ਹਾਂਜੀ
ਤੇ ਕਿੰਨੇ ਟੀਕੇ ਭਰਾਏ ਸੀ ਤੁਸੀਂ ਉਦੋਂ?
ਇਹ ਸੈਕਸਡ ਸੀਗਾ ਜੀ।
ਅੱਛਾ, ਸੈਕਸੀ ਸੀ।
ਹਾਂਜੀ, ਸੈਕਸਡ ਸੀਗਾ ਇਹ।
ਕਿੰਨੇ ਲਵਾਏ ਸੀ ਟੀਕਾ?
ਇਹ ਇੱਕ ਹੀ ਟੀਕਾ ਲਵਾਇਆ ਸੀਗਾ ਜੀ।
ਅੱਛਾ, ਕਿੰਨੇ ਕੀ ਰੇਟ ਦਾ?
ਇਹ 1600 ਦੀ।
1600 ਦਾ।
ਹਾਂਜੀ, ਆਪਣੇ ਡਾਕਟਰ ਸਾਹਿਬ ਆ ਇੱਥੇ ਗੁਰਵਿੰਦਰ ਸਿੰਘ ਚੱਬੇ ਤੋਂ, ਉਹਨਾਂ ਨੇ ਭਰਿਆ ਸੀਗਾ ਜੀ।
ਅੱਛਾ ਜੀ, ਅੱਛਾ। ਠੀਕ ਆ, ਤੇ ਇਹਨੂੰ ਖੁੱਲ੍ਹੀ ਛੱਡ ਦਿੰਦੇ ਹੋ ਫਿਰ ਤੁਸੀਂ?
ਹਾਂਜੀ, ਖੁੱਲ੍ਹੀ ਛੱਡੀ ਦੀ ਹੈ ਜੀ ਉਧਰ।
ਤੇ ਮਾਂ ਥੱਲੇ ਦੁੱਧ ਕਿੰਨਾ ਸੀ?
ਮਾਂ ਥੱਲੇ 13 ਕਿਲੋ ਆ ਜੀ ਦੁੱਧ।
ਉਹ ਵਾਲੀ ਮਾਂ ਹੈ ਨਾ ਜੀ?
ਹਾਂਜੀ, ਉਹ ਮਾਂ ਉਹਦੇ ਥੱਲੇ 13 ਕਿਲੋ।
ਅੱਛਾ ਅੱਛਾ, ਆਹ ਵਾਲੀ ਮਾਂ ਵੀ ਚੰਗੀ ਬਾਈ ਜੀ, ਹੈ ਨਾ?
ਹਾਂਜੀ, ਇਹ ਖਰੀਦੀ ਸੀ ਜੀ।
ਇਹ ਤੁਸੀਂ ਖਰੀਦੀ ਘਰ ਦੀ ਹੈ ਜੀ ਇਹ ਵੀ? ਠੀਕ ਹੈ, ਇਹ ਖਰੀਦ ਕੇ ਲੈ ਕੇ ਆਂਦੇ।
ਹਾਂਜੀ,
ਨਹੀਂ, ਬਹੁਤ ਚੰਗੀ ਮਾਂ। ਇਹ ਦੂਜਾ ਸੂਆ ਹੋਊਗੀ?
ਇਹ ਤੀਜੇ ਸੂਏ ਸੂਈ ਹੈ ਜੀ।
ਅੱਛਾ, ਤੀਜਾ ਸੂਆ।
ਹਾਂਜੀ
ਨਹੀਂ ਠੀਕ ਹੈ, ਬਹੁਤ ਸੋਹਣੇ ਪਸ਼ੂ ਬਾਈ ਜੀ। ਤੇ ਚਲੋ ਬਾਕੀ ਜਿਹੜਾ ਕੋਈ ਆਵੇ ਮੇਰਾ ਵੀਰ ਇੱਥੇ ਬਾਈ ਨੇ ਪਸ਼ੂ ਵੇਖੇ ਤੇ ਫਿਰ ਕੱਟੀ ਗੱਲ ਕਰੇ, ਬਾਕੀ ਸ਼ੌਂਕ ਨਾਲ ਪਸ਼ੂ ਰੱਖਿਆ ਕਿ ਨਹੀਂ ਜੀ?
ਹਾਂਜੀ ਹਾਂਜੀ।
ਚਲੋ ਨੰਬਰ ਬੋਲ ਦਿਓ ਜੀ।
98558 20600 ਜੀ।
ਹਾਂਜੀ। ਪਿੰਡ ਜੀ?
ਲੋਕੇ ਕਲਾਂ, ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ ਹੈ।
ਫਿਰੋਜ਼ਪੁਰ ਡਿਸਟ੍ਰਿਕਟ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।